ਸਤਿ ਸ੍ਰੀ ਅਕਾਲ ਜੀ, Harjinder Walia YouTube channel ਤੇ ਤੁਹਾਡਾ ਸਵਾਗਤ। ਪਿਆਰੇ ਦਰਸ਼ਕੋ, ਪ੍ਰਤਾਪ ਸਿੰਘ ਬਾਜਵਾ ਪੰਜਾਬ ਦੇ ਵਿੱਚ ਵਿਰੋਧੀ ਧਿਰ ਦੇ ਨੇਤਾ ਨੇ ਇੱਕ ਟਵੀਟ ਕੀਤਾ, ਇੱਕ ਐਕਸ ਕਮੈਂਟ ਕੀਤਾ ਕਿ ਪਟਿਆਲਾ ਦੇ ਵਿੱਚ ਪੰਜ ਜ਼ਿਲ੍ਹਿਆਂ ਦੀ ਪੁਲਿਸ ਇਕੱਠੀ ਕੀਤੀ ਜਾ ਰਹੀ ਹੈ ਔਰ ਐਂਬੂਲੈਂਸਸ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ, ਵਾਟਰ ਕੈਨਨ ਇਕੱਠੀਆਂ ਕੀਤੀਆਂ ਜਾ ਰਹੀਆਂ ਨੇ। ਇਉਂ ਲੱਗਦਾ ਕਿ ਜਿਵੇਂ ਤਿਆਰੀ ਹੁੰਦੀ ਹੈ ਖਨੌਰੀ ਬਾਰਡਰ ਤੇ ਹਮਲਾ ਕਰਨ ਦੀ, ਜਗਜੀਤ ਸਿੰਘ ਡੱਲੇਵਾਲ ਨੂੰ ਚੱਕਣ ਦੀ। ਇੱਕ ਪੱਖ ਤਾਂ ਅੱਜ ਦੀ ਇਸ ਵੀਡੀਓ ਦਾ ਇਹ ਹੋਏਗਾ। ਦੂਜੀ ਗੱਲ ਇਹ ਹੈ ਕਿ ਕੀ ਹੁਣ ਇਹ ਸਾਰਾ ਮਸਲਾ ਪੰਜਾਬ ਤੇ ਪੰਜਾਬ ਪੁਲਿਸ ਤੇ ਕਿਸਾਨਾਂ ਦੇ ਦਰਮਿਆਨ ਬਣਾ ਦਿੱਤਾ ਜਾਏਗਾ, ਯਾਨੀ ਪੰਜਾਬ ਪੰਜਾਬੀਆਂ ਦੇ ਵਿਰੁੱਧ ਲੜਾਈ ਦਾ ਮੈਦਾਨ ਤਿਆਰ ਹੋ ਰਿਹਾ, ਇਹ ਵੀ ਆਪਾਂ ਦੇਖਣਾ। ਤੀਜੀ ਗੱਲ ਦੇਖੋ, ਅੱਜ ਜਦੋਂ ਦੋ ਕਿਸਾਨ ਜਥੇਬੰਦੀਆਂ ਨੇ ਇਹ ਪੰਜਾਬ ਬੰਦ ਦਾ ਸੱਦਾ ਦਿੱਤਾ ਸੀ ਔਰ ਕਹਿ ਸਕਦੇ ਹਾਂ ਕਿ ਉਸ ਨੂੰ ਭਰਪੂਰ ਹੁੰਗਾਰਾ ਮਿਲਿਆ ਜਾਂ ਘੱਟੋ ਘੱਟ ਆਪਦੇ ਮਨ ਨਾਲ ਹੁੰਗਾਰਾ ਦਿੱਤਾ, ਬੰਦ ਜ਼ਰੂਰ ਰਿਹਾ ਨੌ ਘੰਟੇ ਲਈ। ਕਈ ਥਾਵਾਂ ਤੇ ਤਕਰਾਰ ਵੀ ਹੋਈ ਹੈ, ਫਿਰ ਪੰਜਾਬੀ ਪੰਜਾਬੀ ਨਾਲ ਝਗੜਦੇ ਨਜ਼ਰ ਆਏ। ਮਸਲਾ ਇਹ ਵੀ ਹੈ ਕਿ ਕੀ ਇਸ ਪੰਜਾਬ ਬੰਦ ਦਾ ਕੇਂਦਰ ਤੇ ਕੋਈ ਅਸਰ ਪਊਗਾ, ਕਿਉਂਕਿ ਮਸਲਾ ਤਾਂ ਕੇਂਦਰ ਦਾ। ਹੁਣ ਗੱਲ ਇਹ ਹੈ ਵੀ ਕੇਂਦਰ ਦੇ ਨਾਲ ਲੜਾਈ ਹੈ, ਲੜਾਈ ਪੰਜਾਬ ਦੇ ਮੈਦਾਨ ਦੇ ਵਿੱਚ ਪੰਜਾਬੀਆਂ ਨੂੰ ਆਪਸ 'ਚ ਲੜਾਉਣ ਵਾਲੀ ਬਣਦੀ ਜਾ ਰਹੀ ਹੈ। ਬਹੁਤ ਸਾਰੇ ਸਵਾਲ ਨੇ ਇਹ ਤੇ ਵੀ ਕਿਸ ਕਿਸਮ ਦਾ ਵਰਤਾਂਤ ਸਿਰਜਿਆ ਜਾ ਰਿਹਾ ਹੈ, ਇਹੀ ਲੱਭਣ ਦੀ ਕੋਸ਼ਿਸ਼ ਕਰਦੇ ਹਾਂ ਅੱਜ ਆਪਾਂ ਇਸ ਵੀਡੀਓ ਦੇ ਵਿੱਚ। ਲੇਕਿਨ ਉਸ ਤੋਂ ਪਹਿਲਾਂ ਮੈਂ ਅਪੀਲ ਕਰਦਾ ਕਿ ਪਿਆਰੇ ਦਰਸ਼ਕੋ, ਜਿਨ੍ਹਾਂ ਨੇ ਇਸ ਚੈਨਲ ਨੂੰ ਅਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਵੋ। ਦੇਖੋ, ਗੱਲ ਇੱਥੋਂ ਸ਼ੁਰੂ ਕਰੀਏ ਆਪਾਂ ਕਿ ਅੱਜ ਪੰਜਾਬ ਬੰਦ ਹੋਇਆ, ਦੋ ਜਿਹੜੀਆਂ ਜਥੇਬੰਦੀਆਂ, ਦੋ ਫੋਰਮ ਕਿਸਾਨਾਂ ਦੇ, ਜਿਨ੍ਹਾਂ 'ਚ ਇੱਕ ਕੇ ਐਮ ਐਮ ਕਿਸਾਨ ਮਜ਼ਦੂਰ ਮੋਰਚਾ ਸਰਵਣ ਸਿੰਘ ਪੰਧੇਰ ਦਾ, ਦੂਜਾ ਐਸ ਕੇ ਐਮ ਸੰਯੁਕਤ ਕਿਸਾਨ ਮੋਰਚਾ ਗੈਰ ਸਿਆਸੀ ਜਗਜੀਤ ਸਿੰਘ ਡੱਲੇਵਾਲ ਦਾ। ਦੋਨਾਂ ਨੇ ਸੱਦਾ ਦਿੱਤਾ ਸੀ ਪੰਜਾਬ ਬੰਦ ਦਾ, ਤਾਂ ਪੰਜਾਬ ਬੰਦ ਹੋਇਆ। ਵੈਸੇ ਸਮਝ ਨਹੀਂ ਆਈ ਮੈਨੂੰ ਕਿ ਜਦੋਂ ਇਹ ਕਹਿੰਦੇ ਨੇ ਕਿ ਸਾਡੇ ਨਾਲ ਦੇਸ਼ ਦੀਆਂ ਬਹੁਤ ਸਾਰੀਆਂ ਇੱਕ ਸੌ ਤੋਂ ਵੱਧ ਜਥੇਬੰਦੀਆਂ ਨਾਲ ਨੇ, ਉੱਥੇ ਕਿਤੇ ਵੀ ਨਹੀਂ ਕਿਤੇ ਬੰਦ, ਈਵਨ ਹਰਿਆਣਾ 'ਚ ਵੀ ਕੋਈ ਅਸਰ ਨਹੀਂ, ਪੰਜਾਬ 'ਚ ਅਸਰ ਹੋਇਆ। ਹੁਣ ਪੰਜਾਬ 'ਚ ਬੰਦ ਹੋਇਆ ਨੌ ਘੰਟੇ ਲਈ, ਪੰਜਾਬ 'ਚ ਥਾਂ ਥਾਂ ਤੇ ਤਕਰਾਰਾਂ ਦੇਖਣ ਨੂੰ ਮਿਲੀਆਂ, ਕਦੇ ਪੁਲਿਸ ਨਾਲ ਕਿਸਾਨ ਉਲਝ ਰਹੇ ਨੇ। ਮੈਂ ਹੁਣ ਇੱਕ ਪ੍ਰੋਗਰਾਮ ਕਰਕੇ ਹਟਿਆ, ਡਾਕਟਰ ਮੈਨੂੰ ਕਹਿੰਦੇ ਇੱਕ ਮੈਂ ਬੁਲਾਏ ਦਲੇਰ ਸਿੰਘ ਮਹਿ ਮੁਲਤਾਨੀ, ਉਹ ਕਹਿੰਦੇ ਜੀ ਮੈਨੂੰ ਰੋਕ ਲਿਆ, ਮੈਨੂੰ ਜਾਣ ਨਹੀਂ ਦਿੱਤਾ। ਇਹ ਕਹਿੰਦੇ ਨੇ ਵੀ ਅਸੀਂ ਡਾਕਟਰਾਂ ਨੂੰ ਨਹੀਂ ਰੋਕਿਆ। ਅਤੇ ਜਦੋਂ ਇੱਕ ਦੂਜਾ ਕਿਸਾਨ ਕੇ ਐਮ ਐਮ ਦਾ ਬੈਠਾ ਸੀ, ਉਹਨੇ ਨਾਲ ਦੀ ਨਾਲ ਕਹਿ ਤਾ ਵੀ ਤੁਸੀਂ ਤਾਂ ਬੀਜੇਪੀ ਦੇ ਪਿੱਠੂ ਹੋ। ਯਾਨੀ ਕਿਸੇ ਦਾ ਕੋਈ ਮਤਲਬ ਨਹੀਂ, ਬੈਠੇ ਬੈਠੇ ਜਾਣੀ ਡਿਬੇਟ 'ਚ ਲੜਾਈ ਹੋ ਗਈ। ਇਹਦਾ ਮਤਲਬ ਕਿ ਇੱਥੇ ਤਕਰਾਰ ਇਸ ਕਿਸਮ ਦੇ ਹੋ ਰਹੇ ਨੇ, ਆਪਸ 'ਚ ਲੜਾਈ ਦਾ ਮਸਲਾ। ਲੁਧਿਆਣਾ ਦੇ ਚੌੜਾ ਬਾਜ਼ਾਰ ਦੇ ਵਿੱਚ ਕਿਸਾਨਾਂ ਦੀ ਗੱਡੀ ਘੇਰ ਲਈ ਕਿ ਤੁਸੀਂ ਇਹ ਗੱਡੀਆਂ ਲਈ ਫਿਰਦੇ ਹੋ, ਵੈਸੇ ਤੁਸੀਂ ਕਹਿੰਦੇ ਹੋ ਕਿ ਇਸ ਦੁਕਾਨਾਂ ਬੰਦ ਕਰੋ, ਅਸੀਂ ਕਿਉਂ ਕਰੀਏ ਦੁਕਾਨਾਂ ਬੰਦ? ਜਾਣੀ ਇਹ ਬੰਦ ਜਿਹਦਾ ਕੇਂਦਰ ਨਾਲ ਲੜਾਈ ਦੇ ਵਿੱਚ ਕੇਂਦਰ 'ਤੇ ਅਸਰ ਪਾਉਣਾ ਸੀ, ਪੰਜਾਬੀ ਆਪਸ 'ਚ ਲੜ ਰਹੇ ਨੇ। ਇਹ ਵੀ ਇੱਕ ਦੇਖਣ ਵਾਲੀ ਗੱਲ ਹੈ, ਪੁਲਿਸ ਨਾਲ ਲੜਾਈ ਹੋ ਰਹੀ ਹੈ, ਤੋ ਕਿੰਨਾ ਕੁ ਅਸਰ ਪਏਗਾ ਇਹ ਮਸਲਾ ਅੱਜ ਆਪਾਂ ਨਹੀਂ, ਪਰ ਤੁਹਾਡੇ ਸਾਹਮਣੇ ਇੱਕ ਵੱਡਾ ਸਵਾਲ ਛੱਡ ਰਿਹਾ ਮੈਂ ਕਿ ਕੀ ਇਸ ਇਸ ਬੰਦ ਦਾ, ਇਸ ਲੋਕਾਂ ਦੀ ਖੱਜਲ ਖੁਆਰੀ ਦਾ, ਕਿਸਾਨ ਇਸ ਬੰਦ ਨੂੰ ਕਿਵੇਂ ਲੈਣ, ਖੁਸ਼ੀ ਮਨਾਉਣ ਕਿ ਅਸੀਂ ਬਹੁਤ ਨੌ ਘੰਟੇ ਪੰਜਾਬ ਬਿਲਕੁਲ ਬੰਦ ਕਰਤਾ, ਸਬਜ਼ੀਆਂ, ਦੁੱਧ ਸਭ ਕੁਝ ਬੰਦ, ਇਹਦਾ ਕੋਈ ਅਸਰ ਕੇਂਦਰ 'ਤੇ ਹੋਏਗਾ, ਇਹ ਸਮਝਾਉਣ ਜਾਂ ਸਮਝਣ ਇੱਕ ਵੱਖਰੀ ਗੱਲ ਹੈ। ਇਹ 'ਤੇ ਆਪਾਂ ਫਿਰ ਕਿਤੇ ਗੱਲ ਕਰਾਂਗੇ, ਕਿਉਂਕਿ ਮਸਲਾ ਇੱਦੋਂ ਅੱਗੇ ਅੱਜ ਦੀ ਰਾਤ ਕਾਫੀ ਅਹਿਮ ਹੈ ਕਿਸਾਨ ਜਥੇਬੰਦੀਆਂ ਲਈ, ਖਨੌਰੀ ਬਾਰਡਰ ਲਈ, ਉਹਦੀ ਗੱਲ ਆਪਾਂ ਜ਼ਿਆਦਾ ਕਰਦੇ ਹਾਂ ਅਤੇ ਉਹਦੇ ਨਾਲ ਹੀ ਆਪਾਂ ਸੁਪਰੀਮ ਕੋਰਟ ਦੀ ਗੱਲ ਵੀ ਕਰਦੇ ਹਾਂ। ਪਹਿਲੀ ਤਾਂ ਗੱਲ ਹੈ ਕਿ ਸੁਪਰੀਮ ਕੋਰਟ ਸੁਪਰੀਮ ਕੋਰਟ ਨੇ ਇੱਕ ਆਰਡਰ ਦਿੱਤਾ ਕਿ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੇ, ਉਹਨਾਂ ਨੂੰ ਤੁਸੀਂ ਮੈਡੀਕਲ ਸਹਾਇਤਾ ਕਿਉਂ ਨਹੀਂ ਦੇ ਰਹੇ? ਉਹਨਾਂ ਨੂੰ ਮੈਡੀਕਲ ਏਡ 'ਤੇ ਉੱਥੇ ਬੈਠਣ ਨੂੰ ਹਸਪਤਾਲ ਲੈ ਕੇ ਜਾਓ। ਪੰਜਾਬ ਨੇ ਕਈ ਵਾਰੀ ਸਮਝਾਇਆ ਕਿ ਉਹਨਾਂ ਨੂੰ ਚੱਕਣਾ ਬਹੁਤ ਮੁਸ਼ਕਲ ਹੈ। ਪੰਜਾਬ ਦੇ ਐਡਵੋਕੇਟ ਜਨਰਲ ਨੇ ਕਿਹਾ ਕਿ ਸਿਕਿਉਰਿਟੀ ਇੰਨੀ ਕਿਸਾਨਾਂ ਨੇ ਆਪਦੀ ਲਾਈ ਹੈ, ਜੇ ਅਸੀਂ ਉਸ ਨੂੰ ਤੋੜਨ ਦੀ ਕੋਸ਼ਿਸ਼ ਕਰਦੇ ਹਾਂ ਤਾਂ ਉੱਥੇ ਟਕਰਾਅ ਦੀ ਸਥਿਤੀ ਬਣੂਗੀ, ਨੁਕਸਾਨ ਹੋ ਸਕਦਾ। ਇੱਕ ਬੰਦੇ ਦੀ ਜਾਨ ਬਚਾਉਣ ਲਈ ਅਸੀਂ ਬਹੁਤ ਸਾਰੀਆਂ ਜਾਨਾਂ ਕਿਵੇਂ ਲੈ ਲਈਏ, ਮਤਲਬ ਉਹਨਾਂ ਦਾ ਹੈ। ਵੈਸੇ ਐਡਵੋਕੇਟ ਜਨਰਲ ਇਹ ਗੱਲ ਤਾਂ ਠੀਕ ਕਹਿ ਰਹੇ ਨੇ ਪੰਜਾਬ ਦੇ, ਲੇਕਿਨ ਕਿਤੇ ਵੀ ਮੈਂ ਨਹੀਂ ਸੁਣਿਆ ਕਿ ਉਹਨਾਂ ਨੇ ਕਿਹਾ ਹੋਵੇ ਕਿ ਲੜਾਈ ਤਾਂ ਜੀ ਕੇਂਦਰ ਨਾਲ ਹੈ, ਮੰਗਾਂ ਕੇਂਦਰ ਦੀਆਂ ਨੇ। ਤੇ ਸੁਪਰੀਮ ਕੋਰਟ ਨੂੰ ਬੇਨਤੀ ਇਹ ਕੀਤੀ ਜਾਂਦੀ ਹੈ ਕਿ ਤੁਸੀਂ ਇਹ ਲੜਾਈ ਪੰਜਾਬ ਦੇ ਗਲ ਪਾਉਣ ਦੀ ਬਜਾਏ ਤੁਸੀਂ ਕੇਂਦਰ ਨੂੰ ਕਹੋ ਕਿ ਕੇਂਦਰ ਇਹਨਾਂ ਦੀਆਂ ਮੰਗਾਂ ਮੰਨੇ, ਜੇ ਵਰਤੀ ਤੁੜਾਉਣਾ ਕੇਂਦਰ ਤੁੜਵਾ ਸਕਦਾ। ਇਹ ਗੱਲ ਬਿਲਕੁਲ ਨਹੀਂ ਹੋਈ। ਹਾਂ, ਇੰਨਾ ਜ਼ਰੂਰ ਕਿ ਸੁਪਰੀਮ ਕੋਰਟ ਕਹਿੰਦੀ ਕੰਟੈਂਪਟ ਆਫ ਕੋਰਟ ਹੋ ਜੂ, ਕਿੰਨੇ ਵਾਰੀ ਕਹਿ ਚੁੱਕੇ ਹੋ ਤੁਸੀਂ, ਇਕੱਤੀ ਤੱਕ ਦਾ ਤੁਹਾਨੂੰ ਟਾਈਮ ਦੇਤਾ, ਤੁਸੀਂ ਇਹ ਬੰਦੇ ਨੂੰ ਜਿਹਨੂੰ ਕੁਛ ਕਿਸਾਨਾਂ ਨੇ ਕਬਜ਼ੇ 'ਚ ਕੀਤਾ ਹੋਇਆ, ਇਹ ਵੀ ਬੜੀ ਹੈਰਾਨੀ ਦੀ ਗੱਲ ਹੈ। ਜਗਜੀਤ ਸਿੰਘ ਡੱਲੇਵਾਲ ਨੂੰ ਕੋਈ ਬੰਧਕ ਬਣਾ ਸਕਦਾ ਕਿ ਉੱਥੇ ਬੰਧਕ ਬਣਾ ਕੇ ਰੱਖਿਆ ਹੋਇਆ ਜੀ ਉਹਨਾਂ ਨੇ ਕੁਛ ਬੰਦਿਆਂ ਨੇ, ਉਹ ਇਹਨਾਂ ਨੂੰ ਜਿਹੜੇ ਹੈ ਉਤਸ਼ਾਹਤ ਕਰ ਰਹੇ ਨੇ ਮਰਨ ਲਈ। ਇਸ ਤਰ੍ਹਾਂ ਦੀਆਂ ਟਿੱਪਣੀਆਂ ਸੁਪਰੀਮ ਕੋਰਟ ਨੇ ਕੀਤੀਆਂ। ਕਈ ਟਿੱਪਣੀਆਂ ਤਾਂ ਬੜੇ ਅਜੀਬ ਕਿਸਮ ਦੀਆਂ ਸੀ, ਜਿਹੜੀਆਂ ਮੈਨੂੰ ਲੱਗਦਾ ਕਿ ਸੁਪਰੀਮ ਕੋਰਟ ਦਾ ਬੈਂਚ ਸਾਡੇ ਇੱਥੋਂ ਦੀ ਗਰਾਊਂਡ ਜਿਹੜੀ ਹਕੀਕਤ ਤੋਂ ਜਾਣੂ ਹੈ। ਜੋ ਵੀ ਹੈ, ਸੁਪਰੀਮ ਕੋਰਟ ਹੈ ਤੇ ਜ਼ਿਆਦਾ ਟਿੱਪਣੀ ਨਹੀਂ ਕੀਤੀ ਜਾ ਸਕਦੀ, ਪਰ ਉਹਦੇ ਹੁਕਮ ਨੂੰ ਹੁਣ ਕਿਵੇਂ ਕੱਲ੍ਹ ਨੂੰ ਜਵਾਬ ਦੇਣਾ ਪੰਜਾਬ ਸਰਕਾਰ ਨੇ, ਕਿਉਂਕਿ ਬਹੁਤ ਵਾਰੀ ਆਹ ਤਾਂ ਗੱਲ ਕਹਿ ਚੁੱਕੇ ਆ। ਇਹ ਤਾਂ ਉਹਨਾਂ ਨੇ ਜਿਹੜੇ ਲੋਕ ਕਹਿੰਦੇ ਸੀਗੇ ਜੀ ਪੰਜਾਬ ਸਰਕਾਰ ਉੱਠੀ ਹੈ ਜੀ, ਅੱਠ ਮੰਤਰੀ ਉੱਥੇ ਗਏ, ਮੰਤਰੀ ਆ ਕੇ ਮਿਲੇ ਜੀ ਅਮਨ ਅਰੋੜਾ ਦੀ ਅਗਵਾਈ ਦੇ ਵਿੱਚ। ਉਹ ਭਾਈ ਉਹ ਇਹ ਨਹੀਂ ਸੀ ਕਿ ਇਹਨਾਂ ਨੂੰ ਹੇਜ ਉੱਠਿਆ ਸੀ ਤੀਹ ਦਿਨ ਤੋਂ ਬਾਅਦ, ਕਿ ਤੀਹਵਾਂ ਦਿਨ ਸੀ ਉਸ ਦਿਨ ਮਰਨ ਵਰਤ ਦਾ ਜਗਜੀਤ ਸਿੰਘ ਡੱਲੇਵਾਲ ਦਾ। ਉਹ ਤਾਂ ਇਹੀ ਸੀ ਕਿ ਸੁਪਰੀਮ ਕੋਰਟ 'ਚ ਦੱਸਣਾ ਸੀ ਕਿ ਪੰਜਾਬ ਸਰਕਾਰ ਗਈ ਸੀ, ਪੰਜਾਬ ਸਰਕਾਰ ਨੇ ਜਾ ਕੇ ਬੇਨਤੀ ਕੀਤੀ ਸੀ ਕਿ ਤੁਸੀਂ ਜਿਹੜਾ ਇਹ ਕਰੋ ਜੀ, ਮੈਡੀਕਲ ਸਪੋਰਟ ਲੈ ਲਓ ਜੀ, ਜੇ ਘੱਟੋ ਘੱਟ ਵਰਤ ਨਹੀਂ ਤੋੜਨਾ। ਇਹ ਗੱਲ ਉੱਥੇ ਉਹਨਾਂ ਨੇ ਸੁਪਰੀਮ ਕੋਰਟ 'ਚ ਦੱਸੀ ਪੰਜਾਬ ਦੇ ਐਡਵੋਕੇਟ ਜਨਰਲ ਨੇ ਜੀ ਰੱਖੋ, ਅਸੀਂ ਤਾਂ ਗਏ ਸੀ ਪਰ ਕਿਸਾਨ ਜਿਹੜਾ ਹੈ ਨਹੀਂ ਮੰਨਦੇ, ਡੱਲੇਵਾਲ ਨਹੀਂ ਮੰਨਿਆ, ਇਸ ਤਰ੍ਹਾਂ ਦੀ ਗੱਲ ਸੀ। ਮਤਲਬ ਪੋਲੀਟੀਕਲ ਪਾਰਟੀਆਂ ਦਾ ਵੈਸੇ ਕੋਈ ਮਤਲਬ ਨਹੀਂ ਹੈ, ਪੋਲੀਟੀਕਲ ਪਾਰਟੀਆਂ ਦਾ ਆਪਦੇ ਲੜਾਈ ਹੈ, ਮਤਲਬ ਉਹਨਾਂ ਦਾ ਇਹੀ ਤਾਂ ਗੱਲ ਹੈ ਕਿ ਇਹ ਮਸਲਾ ਬੜਾ ਉਲਝਿਆ ਹੋਇਆ, ਜਿਹੜੀ ਕਿਸਾਨਾਂ 'ਚ ਏਕਤਾ ਨਹੀਂ ਹੈ। ਏਕਤਾ ਦਾ ਹਾਲ ਇਹ ਦੇਖੋ ਕਿਸਾਨਾਂ ਦੀ ਏਕਤਾ ਦਾ ਤਾਂ ਕਿ ਜਿਹੜੀ ਖਾਪ ਪੰਚਾਇਤਾਂ ਦੀ ਇੱਕ ਪੰਚਾਇਤ ਹੋਈ, ਸੌ ਪੰਚਾਇਤਾਂ ਖਾਪ ਇਕੱਠੀਆਂ ਹੋਈਆਂ, ਸੌ ਖਾਪਾਂ ਨੇ ਇੱਕ ਬਿਆਸ ਪਿੰਡ ਹੈ ਤੇ ਹਿਸਾਰ ਦੇ ਕੋਲ, ਉੱਥੇ ਫੈਸਲਾ ਕੀਤਾ। ਕਹਿੰਦੇ ਸੀ ਦੇਖੋ ਡੱਲੇਵਾਲ ਨੂੰ ਉਹਦੀ ਜਾਨ ਬਚਾਉਣ ਲਈ ਨੌ ਜਨਵਰੀ ਤੱਕ ਤੁਹਾਨੂੰ ਟਾਈਮ ਦਿੱਤਾ ਕਿ ਤੁਸੀਂ ਉਹਦੇ ਨਾਲ ਗੱਲ ਕਰੋ, ਲੇਕਿਨ ਨਾਲ ਇਹ ਕਹਿਤਾ ਸੀ ਨਹੀਂ ਹਮਾਇਤ ਕਰਨੀ ਅੰਦੋਲਨ ਦੀ, ਹਮਾਇਤ ਅਸੀਂ ਉਦੋਂ ਕਰਾਂਗੇ ਜਦੋਂ ਸਾਰੇ ਇਕੱਠੇ ਹੋਣਗੇ, ਏਕਾ ਹੋਵੇ। ਏਕੇ ਲਈ ਉਹਨਾਂ ਨੇ ਕਮੇਟੀ ਬਣਾਤੀ। ਇੱਕ ਤਾਂ ਇੱਕ ਨਹੀਂ, ਇਹਦਾ ਮਤਲਬ ਸਰਕਾਰ ਨੂੰ ਪਤਾ। ਇੱਧਰੋਂ ਜਿਹੜੇ ਦੂਜੇ ਪੰਜਾਬ ਜਿਹੜੇ ਪੰਜਾਬ ਵਾਲੇ ਸੰਯੁਕਤ ਕਿਸਾਨ ਮੋਰਚਾ ਹੈ, ਉਹ ਤਾਂ ਆਪ ਦੂਰ ਬੈਠੇ ਨੇ, ਹਾਂ ਚਿੰਤਾ ਜ਼ਰੂਰ ਜ਼ਾਹਰ ਕਰ ਰਹੇ ਨੇ, ਉਹਨਾਂ ਨੇ ਵੀ ਅੰਦੋਲਨ 'ਤੇ ਉੱਥੇ ਆਉਣ ਤੋਂ ਨਾ ਕਰਤੀ। ਜਿਹੜੀ ਇਹ ਦੋਨੇ ਫੋਰਮ ਜਿਹੜੇ ਬਿਨਾਂ ਉਹਨਾਂ ਦੇ ਉਹਨਾਂ ਦੀ ਸਲਾਹ ਕੀਤੇ ਇੱਥੇ ਬੈਠੇ ਸੀ, ਉਹ ਕਹਿੰਦੇ ਠੀਕ ਹੈ ਤੁਸੀਂ ਬੈਠੇ ਹੋ ਨਿਪਟੋ ਤੁਸੀਂ, ਇਹ ਗੱਲ ਵੀ ਉਹਨਾਂ ਦੀ ਚੱਲ ਰਹੀ ਹੈ। ਤੋ ਹੁਣ ਇਸ ਹਾਲਾਤ 'ਚ ਜਦੋਂ ਜਗਜੀਤ ਸਿੰਘ ਡੱਲੇਵਾਲ ਨੂੰ ਪੈਂਤੀ ਦਿਨ ਹੋ ਗਏ ਜਿਹੜਾ ਹੈ ਮਰਨ ਵਰਤ 'ਤੇ ਬੈਠੇ ਨੂੰ, ਸਿਹਤ ਲਗਾਤਾਰ ਵਿਗੜ ਰਹੀ ਹੈ, ਉਸ ਹਾਲਾਤ 'ਚ ਸੁਪਰੀਮ ਕੋਰਟ ਕਹੀ ਜਾਂਦੀ ਹੈ ਇਹਨਾਂ ਨੂੰ ਜਿਹੜੇ ਤੁਸੀਂ ਹਸਪਤਾਲ ਲੈ ਕੇ ਜਾਓ, ਅਤੇ ਉੱਥੇ ਕਿਸਾਨਾਂ ਨੇ ਜਿਵੇਂ ਮੋਰਚਾਬੰਦੀ ਕੀਤੀ ਹੋਈ ਹੈ, ਜਿਸ ਤਰੀਕੇ ਨਾਲ ਡਿਊਟੀਆਂ ਲੱਗੀਆਂ ਨੇ, ਜਿਸ ਤਰੀਕੇ ਨਾਲ ਖਨੌਰੀ ਬਾਰਡਰ 'ਤੇ ਅਨਾਉਂਸਮੈਂਟ ਹੁੰਦੀ ਹੈ ਜੀਪ ਰਾਹੀਂ ਕਿ ਬਾਈ ਤੁਸੀਂ ਆਪਦੇ ਆਪਦੇ ਨਾਕੇ ਜਿਹੜੇ ਤੁਹਾਨੂੰ ਡਿਊਟੀਆਂ ਲਾਈਆਂ ਨੇ ਉੱਥੋਂ ਨਹੀਂ ਹਿੱਲਣਾ, ਚਾਹੇ ਗੋਲੀ ਚੱਲ ਜੇ, ਜਾਣੀ ਇਸ ਤਰ੍ਹਾਂ ਦੇ ਹਾਲਾਤ ਬਣੇ ਪਏ ਨੇ, ਉੱਥੋਂ ਨਹੀਂ ਹਿੱਲਣਾ। ਜਾਣੀ ਜੇ ਪੰਜਾਬ ਪੁਲਿਸ ਜਾਂਦੀ ਹੈ ਜਿਸ ਤਰੀਕੇ ਨਾਲ ਉੱਥੇ ਘੇਰਾਬੰਦੀ ਹੈ ਡੱਲੇਵਾਲ ਦੀ, ਧੱਕਾ ਤਾਂ ਹੋਊਗਾ ਹੀ, ਉਹ 'ਚ ਕੋਈ ਨੁਕਸਾਨ ਹੋਊ, ਕਈ ਕਿਸਮ ਦੇ ਬੰਦੇ ਹੁੰਦੇ ਨੇ, ਕੁਛ ਵੀ ਹੋ ਸਕਦਾ। ਕਿਸ ਪੁਲਿਸ ਨੇ ਤਾਂ ਬਾਅਦ ਚ ਕਹਿ ਦੇਣਾ ਜੀ ਗੋਲੀ ਉੱਧਰੋਂ ਚੱਲੀ ਸੀ ਜੀ, ਨੁਕਸਾਨ ਹੋ ਗਿਆ। ਤੇ ਕੌਣ ਲੜੂਗਾ? ਪੰਜਾਬ ਤੇ ਕਿਸਾਨ। ਪੰਜਾਬ ਪੰਜਾਬੀਆਂ ਨੇ, ਯਾਨੀ ਪੰਜਾਬੀ ਪੰਜਾਬੀ ਉਲਝਣਗੇ, ਐਂ ਕਹਿ ਲਈਏ ਆਪਾਂ। ਚਾਹੇ ਜਿਹੜੇ ਕਿਸ ਪੰਜਾਬ ਪੁਲਿਸ ਦੇ ਬੰਦੇ ਜਿਹੜੇ ਗੋਲੀ ਚਲਾਉਣਗੇ, ਉਹ ਵੀ ਤਾਂ ਪੰਜਾਬ ਕਿਸਾਨਾਂ ਦੇ ਮੁੰਡੇ ਨੇ ਤੇ ਸਾਹਮਣੇ ਵੀ ਕਿਸਾਨ ਨੇ। ਇਹ ਕਿਸ ਕਿਸਮ ਦਾ ਵਰਤਾਂਤ ਸਿਰਜਤਾ ਕਿ ਤੁਸੀਂ ਲੜਾਈ ਕੇਂਦਰ ਨਾਲ, ਮੰਗਾਂ ਕੇਂਦਰ ਨੇ ਮੰਨਣੀਆਂ ਨੇ, ਤੇ ਲੜਾਈ ਪੰਜਾਬ ਦੀ ਧਰਤੀ ਤੇ ਪੰਜਾਬੀ ਦੇ ਆਪਸ 'ਚ ਹੋ ਰਹੀ ਹੈ ਜਾਂ ਉਹ ਹੋਣ ਜਾ ਰਹੀ ਹੈ। ਈਵਨ ਅੱਜ ਬੰਦ ਤੇ ਵੀ ਆਪਾਂ ਇਹੀ ਦੇਖਿਆ। ਇਹ ਸਮਝ ਕਿਉਂ ਨਹੀਂ ਹੈ? ਤੇ ਜਾਂ ਮਤਲਬ ਇਹ ਲੜਾਈ ਲੜਨ ਦੇ ਵਿੱਚ ਕਿਤੇ ਕਮੀ ਰਹਿ ਗਈ, ਕਾਨੂੰਨੀ ਲੜਾਈ 'ਚ ਕਮੀ ਰਹਿ ਗਈ, ਆਪਸ 'ਚ ਸਮਝਾਉਣ ਸਮਝਣ ਸਮਝਾਉਣ 'ਚ ਕਮੀ ਰਹਿ ਗਈ। ਇਹ ਤਾਂ ਸਮਝਣ ਦੀ ਲੋੜ ਹੈ ਨਾ। ਮਸਲਾ ਕੇਂਦਰ ਸਰਕਾਰ ਨਾਲ, ਸੁਪਰੀਮ ਕੋਰਟ ਨੂੰ ਵੀ ਚਾਹੀਦਾ ਸੀ ਵੀ ਕੇਂਦਰ ਨੂੰ ਕਹੇ, ਤੇ ਕੇਂਦਰ ਸਰਕਾਰ ਜਿਹੜੀ ਹੈ ਉਹਨੂੰ ਇਹ ਗੱਲ ਸਮਝ ਆਈ ਹੋਈ ਹੈ। ਕਿਸਾਨ ਤਾਂ ਇਹ ਦੋ ਹੀ ਫੋਰਮ ਨੇ, ਬਾਕੀ ਤਾਂ ਬਿਲਕੁਲ ਅਲੱਗ ਬੈਠੇ ਨੇ। ਇਹ ਇਹਨਾਂ ਦਾ ਓਨਾ ਪ੍ਰੈਸ਼ਰ ਦਿੱਲੀ ਵਾਲਾ ਤਾਂ ਬਣਿਆ ਨਹੀਂ, ਜੋ ਮਰਜ਼ੀ ਇਹ ਕਹੀ ਜਾਣ। ਹਾਲਾਂਕਿ ਜਗਜੀਤ ਸਿੰਘ ਡੱਲੇਵਾਲ ਦੇ ਪੈਂਤੀ ਦਿਨ ਦੇ ਵਿੱਚ ਬਹੁਤ ਹਮਦਰਦੀ ਜਿਹੜੀ ਹੈ ਲੋਕਾਂ ਨੂੰ ਹੈ। ਇੱਕ ਬਜ਼ੁਰਗ ਬੰਦਾ ਮਰਨ ਵਰਤ ਤੇ ਬੈਠਾ, ਮੰਗਾਂ ਤਾਂ ਸਭ ਦੀਆਂ ਇੱਕੋ ਹੀ ਨੇ। ਮੰਗਾਂ ਜਦੋਂ ਇੱਕ ਨੇ, ਲੇਕਿਨ ਕਿਸਾਨ ਨਹੀਂ ਨਾ ਇੱਕ ਹੈਗੇ, ਇਹ ਸਰਕਾਰ ਨੂੰ ਪਤਾ, ਸਰਕਾਰਾਂ ਨੂੰ ਇਸ ਗੱਲ ਦਾ ਫਾਇਦਾ ਹੁੰਦਾ। ਸੁਪਰੀਮ ਕੋਰਟ ਦੀ ਤਾਂ ਬਿਲਕੁਲ ਹੀ ਕਮਾਲ ਕਰਤੀ ਸੁਪਰੀਮ ਕੋਰਟ ਨੇ ਤਾਂ। ਮੈਂ ਨਹੀਂ ਕਹਿੰਦਾ ਕਿਉਂ ਕੀਤੀ, ਇਹ ਤਾਂ ਸੁਪਰੀਮ ਕੋਰਟ ਦੇ ਆਪ ਜਾਣੇ, ਲੇਕਿਨ ਉਹਨਾਂ ਨੇ ਕਹਿਤਾ ਕਿ ਤੁਸੀਂ ਜੇ ਇਹਨੂੰ ਕੁਛ ਹੋ ਗਿਆ ਪੰਜਾਬ ਜ਼ਿੰਮੇਵਾਰ ਹੈ, ਪੰਜਾਬ ਤੇ ਜ਼ਿੰਮੇਵਾਰੀ ਪੰਜਾਬ ਸਰਕਾਰ ਤੇ। ਪੰਜਾਬ ਸਰਕਾਰ ਹੁਣ ਕਰੇ ਕੀ? ਜੇ ਪੰਜਾਬ ਸਰਕਾਰ ਅੱਜ ਜਿਵੇਂ ਐਕਸ਼ਨ ਦੀ ਗੱਲ ਹੋ ਰਹੀ ਹੈ, ਜੇ ਹੁੰਦੀ ਹੈ, ਐਕਸ਼ਨ ਦਾ ਵਿਰੋਧ ਹੁੰਦਾ, ਤੇ ਵਿਰੋਧ ਦੇ ਵਿੱਚ ਕੀ ਹੋਊਗਾ, ਕੀ ਹੋ ਸਕਦਾ, ਉਹੀ ਫਿਕਰ ਹੈ ਸਾਨੂੰ ਹਰ ਇੱਕ ਗੰਭੀਰ ਸੰਵੇਦਨਸ਼ੀਲ ਪੰਜਾਬੀ ਨੂੰ ਵੀ ਹੋ ਕੀ ਰਿਹਾ। ਮਸਲਾ ਕੋਈ ਹੋਰ, ਲੜਾਈ ਕਿਤੇ ਹੋਰ, ਜਾਂ ਲੜਾਈ ਕਿਹਦੇ ਗਲ ਪਾਈ ਜਾ ਰਹੀ ਹੈ, ਇਹ ਸਮਝਣ ਵਾਲੀ ਗੱਲ ਹੈ। ਤੋ ਇਹ ਸਾਰਾ ਕੁਝ ਸਮਝਣ ਦਾ ਹਲੇ ਵੀ ਹੈ। ਲੋਕ ਬੜੇ ਸਵਾਲ ਕਰਨ ਲੱਗੇ ਅੱਜ ਦੇ, ਮੈਂ ਸਪੈਸ਼ਲ ਪ੍ਰੋਗਰਾਮ ਕਰਕੇ ਤੇ ਡਿਬੇਟ ਉਹਦੇ 'ਚ ਸਵਾਲ ਆ ਰਹੇ ਨੇ, ਫੋਨ ਆ ਰਹੇ ਨੇ ਕਿ ਸਾਨੂੰ ਇੰਨਾ ਕੁ ਤਾਂ ਸਮਝਾ ਦਿਓ, ਅੱਜ ਦੇ ਪੰਜਾਬ ਬੰਦ ਬਹੁਤ ਵਧੀਆ ਰਿਹਾ ਜੀ, ਮੁਕੰਮਲ ਹੋ ਗਿਆ, ਇਹਦਾ ਪੰਜਾਬ ਦਿੱਲੀ ਤੇ ਦਿੱਲੀ ਦੀ ਸਿਹਤ ਤੇ ਕੀ ਅਸਰ ਹੋਇਆ, ਕੇਂਦਰ ਤੇ ਕੀ ਅਸਰ ਹੋਇਆ, ਇਹ ਵੀ ਤਾਂ ਦੱਸੋ ਸਾਨੂੰ। ਸੋ ਐਡੇ ਵੱਡੇ ਮਸਲੇ ਉਲਝਦੇ ਨੇ, ਪਰ ਉਸ ਉਲਝਣ ਦੇ ਵਿੱਚ ਉਲਝਾ ਪੰਜਾਬੀ ਆਪਸ 'ਚ ਕਿਉਂ ਉਲਝਣ, ਇਹ ਗੱਲ ਜਿਹੜੀ ਹੈ ਗੇਟ ਤੋਂ ਬਾਹਰ ਹੈ, ਪਰ ਸਥਿਤੀ ਉਧਰ ਨੂੰ ਵੱਧ ਰਹੀ ਹੈ। ਯਾਨੀ ਜੇ ਅੱਜ ਐਕਸ਼ਨ ਜਿਸ ਦੀ ਤਿਆਰੀ ਹੋ ਰਹੀ ਹੈ, ਜੇ ਹੋ ਜਾਂਦਾ ਤਾਂ ਮਤਲਬ ਸਥਿਤੀ ਖਰਾਬ ਹੋਏਗੀ। ਤੇ ਸਥਿਤੀ ਖਰਾਬ ਕਿਹਦੀ ਹੋਏਗੀ? ਪੰਜਾਬ ਦੀ, ਪੰਜਾਬ ਦੀ ਧਰਤੀ ਤੇ। ਪੰਜਾਬ ਜਿਹੜਾ ਹੈ ਪਹਿਲਾਂ ਹੀ ਤੁਹਾਨੂੰ ਪਤਾ ਹੈ ਕਿ ਇਹ ਲਾਂਬੂ ਲਾਉਣ ਦੀ ਲੋੜ ਉਹ ਤਾਂ ਬੈਠੇ ਹੀ ਰਹਿੰਦਾ। ਤੇ ਉਹ ਮੈਂ ਅੱਜ ਤੋਂ ਬਹੁਤ ਸਾਲ ਪਹਿਲਾਂ ਸ਼ਾਇਦ ਚੁਰਾਸੀ ਤਿਰਾਸੀ ਦਾ ਇੱਕ ਆਰਟੀਕਲ ਆ ਮੇਰਾ, ਉਦੋਂ ਮੈਂ ਅਖਬਾਰ ਉਦੋਂ ਮੈਂ ਮਾਸਿਕ ਮੰਚ ਕੱਢਦਾ ਹੁੰਦਾ ਸੀ ਕਿ ਮੈਂ ਉਦੋਂ ਕਿਹਾ ਸੀ ਕਿ ਜੇ ਲੱਗ ਗਈ ਅੱਗ ਪੰਜਾਬ ਤਾਈਂ ਤੇਰੇ ਪਿਓ ਦੇ ਪਿਓ ਤੋਂ ਬੁਝਣੀ ਨਹੀਂ। ਉਸ ਵੇਲੇ ਇੰਦਰਾ ਗਾਂਧੀ ਨੂੰ ਸੰਬੋਧਿਤ ਕਰਕੇ ਲਿਖਿਆ ਸੀ। ਤੋ ਇਹ ਦੇਖ ਲਓ ਹਾਲੇ ਤੱਕ ਬੁਝੀ ਹੈ ਤੇ ਅੱਗ ਤਾਂ ਝੁਲਸ ਸੁਲਗ ਰਹੀ ਹੁੰਦੀ ਹੈ। ਤੋ ਉਸੇ ਪਾਸੇ ਨੂੰ ਫਿਰ ਕਹਾਣੀ ਵੱਧ ਰਹੀ ਹੈ। ਕਿਉਂ ਕਿਉਂ ਅਸੀਂ ਉਸ ਨੂੰ ਪੰਜਾਬ ਨਾਲ ਖੇਡਦੇ ਹਾਂ, ਅੱਗ ਨਾਲ ਖੇਡਦੇ ਹਾਂ? ਇਹ ਤਾਂ ਸਮਝਣਾ, ਪਰ ਜਿਨ੍ਹਾਂ ਨੂੰ ਫਾਇਦਾ ਇਸ ਗੱਲ ਦਾ ਉਹ ਵੀ ਤਾਂ ਦੇਖੋ, ਜਿਨ੍ਹਾਂ ਨੂੰ ਸਿਆਸੀ ਫਾਇਦੇ ਨੇ ਉਹ ਕਿਉਂ, ਉਹਨਾਂ ਨੂੰ ਕੀ ਫਰਕ ਪੈਂਦਾ? ਉਹਨਾਂ ਨੂੰ ਜੇ ਇੱਕ ਸਟੇਟ 'ਚ ਇਹੋ ਜਿਹਾ ਪਹਿਲਾਂ ਵੀ ਤਾਂ ਇਹੀ ਦੇਖਿਆ ਤੇ ਉਹ ਤਾਂ ਬਹੁਤ ਕੁਝ ਕਰ ਸਕਦੇ ਨੇ। ਤੇ ਪੰਜਾਬ ਸਰਕਾਰ, ਮਾਨ ਸਰਕਾਰ, ਜੋ ਮਰਜ਼ੀ ਮੈਚ ਦੇਖੋ, ਕੁਛ ਮਰਜ਼ੀ ਕਰੋ, ਇੱਥੇ ਆ ਕੇ ਤੁਸੀਂ ਤੇ ਜਿਹੜੀ ਹੈ ਤੁਹਾਡੀ ਭੂਮਿਕਾ ਜਿਹੜੀ ਕੋਈ ਜ਼ਿਆਦਾ ਭੂਮਿਕਾ ਤਾਂ ਤੁਹਾਡੇ ਜਿਹੜਾ ਕੇਜਰੀਵਾਲ ਸਾਹਿਬ ਦੀ ਤੇ ਸਵਾਲ ਉਹ ਤੋਂ ਹੁਣ ਉਹ ਪੁਜਾਰੀਆਂ ਨੂੰ ਪੈਸਾ ਦੇ ਸਕਦੇ ਨੇ, ਗ੍ਰੰਥੀਆਂ ਨੂੰ ਪੈਸੇ ਦਾ ਨਾਲ ਐਲਾਨ ਕਰ ਸਕਦੇ ਨੇ। ਕਿਸਾਨਾਂ ਲਈ ਕੀ ਬੋਲੇ ਨੇ ਜੀ ਹੁਣ ਤੱਕ? ਪੰਜਾਬ ਦੇ ਲਈ ਪੰਜਾਬ 'ਚ ਐਜੀਟੇਸ਼ਨ ਹੋ ਰਹੀ ਹੋਵੇ, ਕਿਸਾਨਾਂ ਦੀਆਂ ਵੋਟਾਂ ਵੀ ਤਾਂ ਲੈਣੀਆਂ ਨੇ। ਕੇਜਰੀਵਾਲ ਦੀ ਆਪਦੀ ਸਟੇਟਮੈਂਟ ਤਾਂ ਕੋਈ ਨਹੀਂ ਆਈ ਤੇ ਉਹ ਸਾਰੇ ਕਹਿੰਦੇ ਨੇ ਸਾਰਾ ਪੰਜਾਬ ਕੇਜਰੀਵਾਲ ਤੇਰੇ ਨਾਲ, ਤੇ ਹੁਣ ਪੰਜਾਬ ਕੇਜਰੀਵਾਲ ਦੇ ਨਾਲ ਕਿਵੇਂ ਹੋ ਜਾਊਗਾ? ਤਾਂ ਬਹੁਤ ਸਾਰੇ ਸਵਾਲ ਨੇ ਜਿਹੜੇ ਸਾਨੂੰ ਲਗਾਤਾਰ ਸਾਡੇ ਸਾਹਮਣੇ ਨੇ ਤੇ ਅੱਜ ਵਾਲਾ ਸਵਾਲ ਬਹੁਤ ਵੱਡਾ ਹੈ। ਮੈਂ ਫਿਰ ਇਸ ਨੂੰ ਸਮ ਅਪ ਕਰਦਾ। ਦੇਖੋ, ਸੁਪਰੀਮ ਕੋਰਟ ਨੇ ਇਹ ਕਹਿਤਾ ਕਿ ਇਕੱਤੀ ਤੱਕ ਤੁਸੀਂ ਜਵਾਬ ਦਿਓ, ਕੱਲ੍ਹ ਨੂੰ ਸੁਣਵਾਈ ਹੈ ਤੇ ਕੱਲ੍ਹ ਦੋ ਹੀ ਜਵਾਬ ਦਿੱਤੇ ਜਾ ਸਕਦੇ ਨੇ। ਜਾਂ ਤਾਂ ਐਕਸ਼ਨ ਹੋ ਗਿਆ ਜੀ ਅਸੀਂ ਚੱਕ ਲਿਆ ਡੱਲੇਵਾਲ ਨੂੰ, ਜਿਵੇਂ ਛੱਬੀ ਨੂੰ ਧੱਕੇ ਨਾਲ ਚੱਕ ਕੇ ਲੈ ਗਏ ਸੀ ਜਿੱਥੇ ਵਰਤ ਰੱਖਣਾ ਸੀ। ਉਹ ਤਾਂ ਜੇ ਕਿਤੇ ਦੂਜਾ ਬੰਦੇ ਨੇ ਵਰਤ ਨਾ ਰੱਖਿਆ ਹੁੰਦਾ ਇੱਥੇ ਸੁਖਜੀਤ ਸਿੰਘ ਨੇ, ਤਾਂ ਇਹਨੂੰ ਵਾਪਸ ਥੋੜ੍ਹੀ ਕਰਨਾ ਸੀ, ਇਹ ਤਾਂ ਡੀ ਐਮ ਸੀ 'ਚ ਰਹਿਣਾ ਸੀ। ਤੇ ਉਹਨਾਂ ਨੇ ਕਿਹਾ ਵੀ ਦੋ ਹੁਣ ਇੱਕ ਅੱਗੇ ਇੱਕ ਪਾਸੇ ਲੜਾਈ ਲੜਨੀ ਪਈ ਸੀ, ਹੁਣ ਪੰਜਾਬ ਸਰਕਾਰ ਨੂੰ ਦੋ ਪਾਸੇ ਲੜਨੀ ਪਊ। ਚਲੋ ਇਹਨਾਂ ਨੂੰ ਇੱਥੇ ਭੇਜਤਾ। ਹੁਣ ਇੱਕ ਤਾਂ ਜਾਇਜ਼ ਇਹੀ ਤਰੀਕਾ ਹੈ ਸੁਪਰੀਮ ਕੋਰਟ ਕੋਲ ਜਾ ਕੇ ਜੇ ਅਸੀਂ ਤੁਹਾਡੇ ਹੁਕਮਾਂ ਦੀ ਤਾਮੀਲ ਕਰ ਲਈ, ਜੇ ਨਹੀਂ ਕਰਦੇ ਜਾ ਕੇ ਫਿਰ ਕੀ ਕਰਨਗੇ? ਕੰਟੈਂਪਟ ਹੈ। ਫਿਰ ਦੋਨੇ ਗੱਲਾਂ, ਸੁਪਰੀਮ ਕੋਰਟ ਹੈ, ਸਭ ਤੋਂ ਉੱਚੀ ਅਦਾਲਤ ਹੈ। ਤੋ ਇਸ ਮਾਮਲੇ 'ਚ ਇੱਕ ਤਾਂ ਇਹ ਵੱਡਾ ਸਵਾਲ ਹੈ ਕਿ ਅੱਜ ਬਹੁਤ ਬਚ ਕੇ ਚੱਲਣ ਦੀ ਲੋੜ ਹੈ ਭਗਵੰਤ ਮਾਨ ਸਰਕਾਰ ਨੂੰ ਬਹੁਤ। ਹਾਲਾਂਕਿ ਅੱਜ ਜਸਕਰਨ ਸਿੰਘ ਜਿਹੜਾ ਏ ਡੀ ਜੀ ਪੀ ਸਾਬਕਾ, ਇਹ ਵੀ ਬੜੇ ਸਵਾਲ ਉੱਠਦਾ ਕਿ ਇਹਨਾਂ ਦੇ ਜਿਹੜੇ ਮੰਤਰੀ ਪੰਜਾਬ ਸਰਕਾਰ ਦੀ ਬਜਾਏ ਉਹ ਇੱਕ ਸਾਬਕਾ ਅਫਸਰ 'ਤੇ ਜ਼ਿਆਦਾ ਟੇਕ ਰੱਖ ਰਹੇ ਨੇ, ਉਹੀ ਗੱਲਬਾਤ ਕਰ ਰਿਹਾ ਲਗਾਤਾਰ, ਅੱਜ ਵੀ ਕਰ ਰਹੇ ਸੀ ਅੱਜ ਜਾ ਕੇ ਉੱਥੇ ਤੇ ਪੈਸੇ ਜਵਾਬ ਦਿੱਤਾ ਸੀ ਡੱਲੇਵਾਲ ਨੇ। ਡੱਲੇਵਾਲ ਨੇ ਤਾਂ ਜਾ ਕੇ ਉਹਨਾਂ ਵੀਡੀਓ ਬਣਾ ਕੇ ਸਾਰਾ ਕੁਛ ਇਹਨਾਂ ਪੰਜਾਬ ਸਰਕਾਰ 'ਤੇ ਵੀ ਸਵਾਲ ਉੱਠਦੇ ਸੀ ਔਰ ਇਹ ਵੀ ਕਿਹਾ ਸੀ ਕਿ ਕੇਂਦਰ ਦੇ ਇਸ਼ਾਰੇ ਤੇ ਪੰਜਾਬ ਸਰਕਾਰ ਕੁਛ ਵੀ ਕਰ ਸਕਦੀ ਹੈ। ਸਾਨੂੰ ਇਹ ਨਹੀਂ ਹੈ ਵੀ ਕਿਹਦਾ ਇਸ਼ਾਰਾ ਹੈ, ਕੌਣ ਕਿਹਤੇ ਚੱਲਦਾ। ਗੱਲ ਤਾਂ ਹੈ ਕਿ ਪੰਜਾਬ ਪੰਜਾਬ ਪੰਜਾਬੀ ਪੰਜਾਬੀ ਨਾਲ ਉਲਝੂਗਾ ਤੇ ਸਥਿਤੀ ਫਿਰ ਦੂਰ ਤੱਕ ਜਾਊਗੀ। ਉਹੀ ਗੱਲ, ਜੇ ਲੱਗ ਗਈ ਅੱਗ ਪੰਜਾਬ ਤਾਈਂ ਤੇਰੇ ਪਿਓ ਦੇ ਪਿਓ ਤੋਂ ਬੁਝਣੀ ਨਹੀਂ। ਆਪਾਂ ਗੱਲ ਕਰਦੇ ਰਹਾਂਗੇ। ਅੱਜ ਬਹੁਤ ਸੰਭਲ ਕੇ ਚੱਲਣ ਦੀ ਲੋੜ ਹੈ ਸਰਕਾਰ ਨੂੰ, ਲੋਕਾਂ ਨੂੰ, ਕਿਸਾਨਾਂ ਨੂੰ ਕਿ ਆਪਾਂ ਪੰਜਾਬ 'ਚ ਸ਼ਾਂਤੀ ਬਣਾਏ ਰੱਖੀਏ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।